ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। Khehra jersey farm ਤੇ ਤੁਹਾਡਾ ਸਵਾਗਤ ਹੈ ਜੀ। ਵੀਰ ਜੀ, ਅੱਜ ਆਪਾਂ ਫੇਰ ਗੱਲ ਕਰਾਂਗੇ ਚਿਚੜਾਂ ਬਾਰੇ। ਆਹ ਸਾਉਣ ਤੇ ਭਾਦੋਂ ਦੇ ਮਹੀਨੇ ਦੇ ਵਿੱਚ ਚਿਚੜਾਂ ਦਾ ਬਹੁਤ ਜ਼ੋਰ ਹੁੰਦਾ ਵੀਰ ਜੀ। ਪਸ਼ੂਆਂ ਨੂੰ ਨਲ੍ਹਾ ਧੁਲਾ ਕੇ ਸਫਾਈ ਕਰਕੇ ਰੱਖਿਆ ਕਰੋ ਥੱਲੋਂ ਵੀ, ਤੇ ਫਰਸ਼ ਫੁਰਸ਼ ਆਪਣਾ ਸਾਫ਼ ਕਰਕੇ, ਤੇ ਜਿੱਦਾਂ 3 ਤੋਂ 4, 3 ਤੋਂ 3.5, 4 ਫੁੱਟ ਤੱਕ ਆਪਣੀਆਂ ਕੰਧਾਂ ਨੂੰ, ਮਤਲਬ ਜਿਹੜੀਆਂ ਵਿੱਥਾਂ ਹੁੰਦੀਆਂ ਵਿੱਚ, ਉੱਤੇ ਟੀਪ ਜਾਂ ਪਲਸਤਰ ਕਰਕੇ ਰੱਖਿਆ ਕਰੋ। 3 ਤੋਂ 4 ਫੁੱਟ ਦੇ ਕਰੀਬ, 3 ਕੁ ਫੁੱਟ ਦੇ ਕਰੀਬ ਜਿਹੜਾ ਚਿੱਚੜ ਰਹਿੰਦਾ, ਇਸ ਤੋਂ ਉੱਪਰ ਨਹੀਂ ਜਾਂਦਾ। ਤੇ ਵੀਰ ਜੀ, ਇਹਨਾਂ ਸਿਰਫ ਛੋਟੀ ਜਿਹੀ ਲਾਪਰਵਾਹੀ ਕਰਕੇ ਸਾਡੇ ਕਿਸੇ ਪਸ਼ੂ ਦਾ ਨੁਕਸਾਨ ਹੋਵੇ, ਉਹ ਆਪਾਂ ਕੋਈ ਵੀ ਕਿਸਾਨ ਭਰਾ ਨਹੀਂ ਚਾਹੁੰਦਾ, ਫਾਰਮਰ ਵੀਰ। ਤੇ ਵੀਰ ਜੀ, ਹੋਈਆਂ ਬੀਤੀਆਂ ਮੇਰੇ ਨਾਲ 5-7 ਦਿਨ ਪਹਿਲੋਂ ਇੱਕ ਮੇਰੀ ਪਹਿਲਣ ਜਰਸੀ ਵੈੜ ਦੀ ਡੈਥ ਹੋ ਚੁੱਕੀ ਹੈ ਜੀ। ਇੱਕ ਮੇਰੀ ਖੁਦ ਦੀ ਸਿਹਤ ਵਿਗੜਨ ਕਾਰਨ ਤੇ ਇੱਕ ਡਾਕਟਰ ਦੀ ਅਣਗਹਿਲੀ। ਯਾਨੀ ਕਿ ਆਪਣਾ ਵੀਰ ਜੀ ਪਰਸਨਲ ਡਾਕਟਰ ਇੱਕ ਜ਼ਰੂਰ ਫਾਰਮ ਦੇ ਵਿੱਚ ਰੱਖਿਆ ਕਰੋ, ਸ਼ੈੱਡ ਦੇ ਵਿੱਚ। ਤੁਹਾਡਾ ਛੋਟਾ ਕੰਮ ਹੈ, ਵੱਡਾ ਕੰਮ ਹੈ, ਕੰਮ ਤਾਂ ਵੀਰ ਜੀ ਕੰਮ ਹੀ ਹੈ ਨਾ। ਆਪਣਾ ਰੋਟੀ ਜਿੱਥੋਂ ਚੱਲਦੀ ਆ ਜਾਂ ਆਪਣਾ ਕੋਈ ਸ਼ੌਂਕ ਆ, ਬਿਜ਼ਨਸ ਆ, ਕੁਛ ਵੀ ਆਪਾਂ ਕਹਿ ਸਕਦੇ ਹਾਂ। ਆਪਾਂ ਜੇ ਪਸ਼ੂ ਇਹ ਘਰ 'ਚ ਰੱਖੇ ਆ ਤੇ ਇਹਨਾਂ ਦਾ ਪੂਰਾ ਖਿਆਲ ਰੱਖਿਆ ਕਰੋ ਵੀਰ ਜੀ। ਖਾਸ ਕਰ ਜਿਹੜੀਆਂ ਗਾਈਆਂ ਨਾ, ਇਹ ਬਹੁਤ ਜਲਦੀ ਮਤਲਬ ਇਸ ਚੀਜ਼ ਦਾ ਇਫੈਕਟ ਇਹਨਾਂ 'ਤੇ ਪੈਂਦਾ। ਚਿੱਚੜ ਇੰਨੀ ਨਾਮੁਰਾਦ ਬਿਮਾਰੀ ਹੈ ਵੀਰ ਜੀ, ਥੋੜ੍ਹੇ ਹੀ ਦਿਨਾਂ ਦੇ ਵਿੱਚ ਮੈਂ ਖੁਦ ਦੀ ਸਿਹਤ ਵਿਗੜ ਗਈ ਮੇਰੀ ਤੇ ਮੈਂ ਸ਼ੈੱਡ ਦੇ ਵਿੱਚ ਨਹੀਂ ਆਇਆ ਤੇ ਨਲ੍ਹਾਈਆਂ ਧੁਲਾਈਆਂ ਨਹੀਂ ਗਈਆਂ ਤੇ ਉਹਦੇ ਨਾਲ ਚਿੱਚੜ ਲੱਗ ਗਏ ਵਹਿੜ ਨੂੰ, ਉਹਨੂੰ ਖੂਨ ਦੀ ਕਮੀ ਆ ਗਈ ਤੇ ਥਲੇਰੀਆ ਹੋ ਗਿਆ। ਤੇ ਥਲੇਰੀਏ ਦੇ ਨਾਲ ਹੀ ਬਿਲਕੁਲ ਉਹਦੇ ਜਿਹੜੇ ਬਲੱਡ ਸੈੱਲ ਸੀ ਡਾਊਨ ਹੋ ਗਏ, ਖੂਨ ਪਾਣੀ ਬਣਨਾ ਸ਼ੁਰੂ ਹੋ ਗਿਆ ਤੇ ਉਹਦੀ ਰਿਕਵਰੀ ਨਹੀਂ ਹੋ ਸਕੀ। ਮੈਡੀਸਨ ਬਹੁਤ ਦਿੱਤੀ ਪਰ ਬੇਟਾਈਮ, ਟਾਈਮ ਤੋਂ ਬਾਅਦ 'ਚ ਦਿੱਤੀ ਗਈ ਆ। ਹਾਂ, ਰੱਬ ਨਾ ਕਰੇ ਕਿਸੇ ਦੇ ਪਸ਼ੂ ਨੂੰ 19-21 ਉਹਦੇ ਸਿੰਪਟਮ ਤੁਹਾਨੂੰ ਦਿਖਦੇ ਆ ਤੇ ਜਲਦ ਤੋਂ ਜਲਦ ਇਲਾਜ ਕਰਾਓ ਵੀਰ ਜੀ, ਲਾਪਰਵਾਹੀ ਅਣਗਹਿਲੀ ਨਾ ਕਰੋ, ਕਿਉਂਕਿ ਲਾਪਰਵਾਹੀ ਦਾ ਨਤੀਜਾ ਮੈਂ ਭੁਗਤ ਚੁੱਕਾ ਵੀਰ ਜੀ। ਮੈਂ ਨਹੀਂ ਚਾਹੁੰਦਾ ਕਿ ਕੋਈ ਮੇਰਾ ਹੋਰ ਵੀਰ ਇਸ ਚੀਜ਼ ਦਾ ਨਤੀਜਾ ਭੁਗਤੇ। ਵੀਰ ਜੀ, ਪਸ਼ੂਆਂ ਦਾ ਵੱਧ ਤੋਂ ਵੱਧ ਸਫਾਈ ਤੇ ਵੱਧ ਤੋਂ ਵੱਧ ਆਪਣੇ ਸ਼ੈੱਡ ਦੀ ਸਫਾਈ ਰੱਖਿਆ ਕਰੋ। ਤੇ ਟਿਕ ਟੈਕ ਦੀ ਸਪਰੇਅ ਜਿਹੜੀ ਆਉਂਦੀ ਹੈ ਵੀਰ ਜੀ, ਇੱਕ ਹਫ਼ਤੇ ਦੇ ਵਿੱਚ ਕਮ ਸੇ ਕਮ ਛਿੜਕਾਅ ਰੱਖਿਆ ਕਰੋ। ਇੱਕ ਹਫ਼ਤੇ ਤੋਂ ਬਾਅਦ ਛਿੜਕਾਅ ਕਰ ਦਿਆ ਕਰੋ ਆਪਣੇ ਪਸ਼ੂਆਂ 'ਤੇ ਤੇ ਥੱਲੇ ਫਰਸ਼ 'ਤੇ ਤੇ ਕੰਧਾਂ ਕੁੰਧਾਂ 'ਤੇ ਸਾਰਿਆਂ 'ਤੇ ਮਾਰ ਦਿਆ ਕਰੋ ਵੀਰ ਜੀ। ਪਸ਼ੂ ਨੂੰ ਉਸ ਚੀਜ਼ ਦਾ ਕੋਈ ਨੁਕਸਾਨ ਨਹੀਂ ਆ। ਤੇ ਸ਼ਾਮ ਵੇਲੇ ਨਲ੍ਹਾ ਧੁਲਾ ਕੇ ਪਸ਼ੂ ਤੇ ਸ਼ਾਮ ਵੇਲੇ ਮਾਰੋ। ਸ਼ਾਮ ਵੇਲੇ ਮਾਰੋਗੇ ਤਾਂ ਪਸ਼ੂ ਮਤਲਬ ਗਰਮੀ ਮਹਿਸੂਸ, ਸਟਰੈਸ ਮਹਿਸੂਸ ਨਹੀਂ ਕਰਦਾ ਉਹ। ਆਪਾਂ ਗਰਮੀ ਦੇ ਵਿੱਚ ਦੁਪਹਿਰ ਨੂੰ ਮਾਰਾਂਗੇ ਤੇ ਉਹਨੂੰ ਪਸ਼ੂਆਂ ਨੂੰ ਉਹ ਦਵਾਈ ਲੜਦੀ ਆ। ਜੇ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇ ਵੀਰ ਜੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਤੁਹਾਡੀ ਸਪੋਰਟ ਦੀ ਲੋੜ ਆ ਵੀਰ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।